ਸਰ, ਸਾਡੀ ਮੇਨ ਪ੍ਰੋਬਲਮ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਬਹੁਤ ਦੂਰ ਆਇਆ। ਸਾਡੇ ਤੋਂ ਇੱਥੋਂ 70 ਕਿਲੋਮੀਟਰ ਘਾਬ ਦਾ ਕੋਠੀ ਸਾਡਾ ਸੈਂਟਰ ਪਾਇਆ, ਜੋ ਕਿ ਪ੍ਰੋਟੋਕੋਲ ਦੇ ਖਿਲਾਫ ਹੈ। ਪ੍ਰੋਟੋਕੋਲ ਹੈ ਵੀ ਜਿਹੜਾ ਆਪਣਾ ਸਕੂਲ ਹੈ ਉਹ ਤੋਂ 12 ਕਿਲੋਮੀਟਰ ਦੇ ਅੰਦਰ ਅੰਦਰ ਹੋਣਾ ਚਾਹੀਦਾ ਸੈਂਟਰ, ਪਰ ਇੱਥੋਂ 70 ਕਿਲੋਮੀਟਰ ਸੈਂਟਰ ਹੈ। ਸਾਨੂੰ ਉੱਥੇ ਜਾਣ ਤੱਕ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ, ਤਿੰਨ ਬੱਸਾਂ ਬਦਲਣੀਆਂ ਪੈਣਗੀਆਂ। ਉਹ ਤੋਂ 11 ਵਜੇ ਸਾਡਾ ਪੇਪਰ ਸਟਾਰਟ ਹੁੰਦਾ। 350 ਦੇ ਲਗਭਗ ਅਸੀਂ ਬੱਚੇ ਹਾਂ। ਜੇ ਅਸੀਂ 20 ਬੱਸਾਂ ਵੀ ਜਾਣ ਤਾਂ ਵੀ ਉੱਥੇ ਨਹੀਂ ਪਹੁੰਚ ਸਕਦੇ ਅਸੀਂ 350 ਬੱਚੇ, ਠੀਕ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡਾ ਸੈਂਟਰ ਚੇਂਜ ਕਰੇ ਅਤੇ ਪ੍ਰੋਟੋਕੋਲ ਦੇ ਅਨੁਸਾਰ ਸਾਡਾ ਸੈਂਟਰ ਉੱਥੇ ਹੀ ਪਾਵੇ ਜਿੱਥੇ ਪਾਉਣਾ ਚਾਹੀਦਾ ਉਹਨਾਂ ਨੂੰ, 12 ਕਿਲੋਮੀਟਰ ਤੱਕ ਥਾਣੇ ਵਿੱਚ।
ਕੀ ਨਾਮ ਹੈ ਗੁੜੀਆ ਆਪਣਾ?
ਮੇਰਾ ਨਾਮ ਜਿੰਦੂ ਦੇਵੀ ਹੈ ਅਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੰਨੇ ਬੱਚੇ ਹਨ ਜੋ ਉੱਥੇ ਨਹੀਂ ਪਹੁੰਚ ਸਕਦੇ ਅਤੇ ਅਸੀਂ 350 ਬੱਚੇ ਲਗਭਗ, ਜੋ ਕਿ ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਕੋਈ ਵੀ ਸਾਧਨ ਦਾ ਇੰਤਜ਼ਾਮ ਨਹੀਂ ਕਰ ਸਕਦੇ। ਅਸੀਂ ਇੰਨੀ ਦੂਰ ਕਿਵੇਂ ਪਹੁੰਚਾਂਗੇ ਅਤੇ ਪੇਪਰ ਦੇਣਾ? ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੇਪਰ ਨਹੀਂ ਦੇਵਾਂਗੇ।
ਜੇ ਸਾਡਾ ਸੈਂਟਰ ਚੇਂਜ ਨਹੀਂ ਕੀਤਾ ਗਿਆ, ਅਸੀਂ ਨਹੀਂ ਦਿੰਦੇ ਪੇਪਰ।
ਨਹੀਂ ਕੀਤਾ ਜਾਵੇ ਤਾਂ ਅਸੀਂ ਪੇਪਰ ਨਹੀਂ ਦੇਵਾਂਗੇ।
ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ?
ਅਸੀਂ ਪਲੱਸ 2 ਕਲਾਸ ਦੇ ਵਿਦਿਆਰਥੀ ਹਾਂ ਸਰ।
ਕੀ ਨਾਮ ਹੈ ਗੁੜੀਆ?
ਸੁਨੀਤਾ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੈਂਟਰ ਚੇਂਜ ਕਰੋ। ਜੇ ਚੇਂਜ ਨਹੀਂ ਕਰਾਂਗੇ, ਅਸੀਂ ਤਾਂ ਪੇਪਰ ਦੇਣਾ ਹੀ ਕੈਂਸਲ ਕਰ ਦਾਂਗੇ।
ਇਹ ਸਰਕਾਰ ਵੱਲੋਂ ਅੱਗੇ ਵੀ ਪਹਿਲਾਂ ਵੀ ਹੋਇਆ। ਤੁਸੀਂ ਇਸ ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ?
ਅਸੀਂ ਪਲੱਸ 2 ਦੇ ਜੀ।
ਤੇ ਜਦੋਂ ਤੁਹਾਡੇ 10ਵੀਂ ਦੇ ਪੇਪਰ ਹੋਏ ਸੀ, ਉਹ ਕਦੋਂ ਕਿੱਥੇ ਹੋਏ ਸੀਗੇ?
ਅਸੀਂ ਇਸੀ ਸਕੂਲੇ ਸੈਂਟਰ ਬਣਿਆ ਸੀ ਸਾਡਾ।
ਤੇ ਇਹ ਪਹਿਲੀ ਵਾਰੀ ਹੋਇਆ ਜਿਹੜਾ ਸੈਂਟਰ?
ਹਾਂਜੀ, ਪਹਿਲੀ ਵਾਰ ਇੰਨੀ ਦੂਰ ਸੈਂਟਰ ਬਣਾਇਆ ਹੋਇਆ ਸਰਕਾਰ ਨੇ।
ਹਾਂਜੀ, ਇਹ ਪਹਿਲੀ ਵਾਰੀ ਹੈ, ਸਰਕਾਰ ਦੀ ਗਲਤੀ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਾਡਾ ਸੈਂਟਰ ਚੇਂਜ ਕਰੋ, ਨਹੀਂ ਤਾਂ ਅਸੀਂ ਪੇਪਰ ਨਹੀਂ ਦਿੰਦੇ।
ਕੀ ਨਾਮ ਹੈ?
ਸਰ, ਮੇਰਾ ਨਾਮ ਪ੍ਰੀਤੀ ਹੈ। ਅਸੀਂ ਬਸ ਪੰਜਾਬ ਸਰਕਾਰ ਨੂੰ ਮਤਲਬ ਐਵੇਂ ਕਹਿਣਾ ਚਾਹੁੰਦੇ ਕਿ ਸਾਡਾ ਸੈਂਟਰ ਚੇਂਜ ਕਰੋ, ਜਦ ਕਿ ਸਾਨੂੰ ਤਿੰਨ ਬੱਸਾਂ ਬਦਲਣੀ ਪੈਣਗੀਆਂ। ਘਾਬਤਾ ਸਾਡਾ ਸੈਂਟਰ ਹੈ, ਐਡੀ ਦੂਰ ਅਸੀਂ ਕਿਵੇਂ ਜਾਵਾਂਗੇ? ਬਸ।
ਸਰ, ਨਾਮ ਕੀ ਹੈ ਆਪਣਾ?
ਇੰਦਰਜੀਤ ਵਰਮਾ ਸਰ।
ਇਹ ਕੀ ਮੈਟਰ ਸਰ ਜਿਹੜਾ ਬੱਚਿਆਂ ਦਾ ਅੱਜ ਜਿਹੜੇ ਬੱਚਿਆਂ 'ਚ ਵੀ ਰੋਸ ਪ੍ਰਦਰਸ਼ਨ ਆ ਸੈਂਟਰ ਨੂੰ ਲੈ ਕੇ ਬੋਰਡ ਦੇ ਨੇ?
ਇਹ ਸਰ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਿਹੜੀਆਂ ਪ੍ਰੀਖਿਆਵਾਂ ਮਾਰਚ 2024 ਵਿੱਚ ਕਰਵਾਉਣੀਆਂ ਨੇ, 8ਵੀਂ, 10ਵੀਂ ਤੇ 12ਵੀਂ ਦੇ ਕੁੱਲ ਸਾਡੇ 344 ਵਿਦਿਆਰਥੀ ਨੇਗੇ।
ਜੀ।
ਇਹ ਜਦੋਂ ਅਸੀਂ ਪ੍ਰੀਖਿਆ ਫਾਰਮ ਭਰਦੇ ਹੈਗੇ ਤਾਂ ਪੰਜ ਆਪਸ਼ਨ ਮੰਗੇ ਜਾਂਦੇ ਨੇਗੇ ਸੈਂਟਰ ਵਾਸਤੇ।
ਜੀ।
ਉਹ ਪੰਜੇ ਦਿੱਤੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਸਬਮਿਟ ਕਰ ਦਿੱਤੇ ਸੀਗੇ, ਪਰੰਤੂ ਬੋਰਡ ਵੱਲੋਂ ਸਾਨੂੰ ਸਰਕਾਰੀ ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਘਾਬ ਦਾ ਸੈਂਟਰ 8ਵੀਂ, 10ਵੀਂ ਤੇ 12ਵੀਂ ਦੇ ਲਈ ਅਲਾਟ ਕੀਤਾ।
ਜੀ।
ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਅਸੀਂ 1 ਦਸੰਬਰ 2023 ਨੂੰ ਆਪਣਾ ਇੱਕ ਟੀਚਰ ਭੇਜਿਆ, ਲਿਖਤੀ ਰੂਪ ਦੇ ਵਿੱਚ ਉੱਥੇ ਦੇ ਕੇ ਆਏ ਕਿ ਸਮੱਸਿਆਵਾਂ ਨੇ ਸਾਡੀਆਂ, 70 ਕਿਲੋਮੀਟਰ ਦੂਰ ਤਿੰਨ ਬੱਸਾਂ ਬਦਲ ਕੇ ਵਿਦਿਆਰਥਣਾਂ ਪੇਪਰ ਨਹੀਂ ਦੇ ਸਕਦੀਆਂ।
ਲਿਖਤੀ ਰੂਪ ਵਿੱਚ ਦੇ ਆਂਦਾ ਹੈਗਾ ਅਤੇ ਉਹਨਾਂ ਨੇ ਮੰਨਿਆ ਵੀ ਅਸੀਂ ਬਨਾਰਸੀ ਸਕੂਲ ਜਿਹੜਾ ਨੇੜੇ ਦਾ ਪੈਂਦਾ, ਉਹ ਸੈਂਟਰ ਬਣਾ ਦੇਵਾਂਗੇ। ਲੇਕਿਨ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਸੈਂਟਰ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਉਸ ਤੋਂ ਬਾਅਦ ਫਿਰ ਅਸੀਂ ਜਨਵਰੀ ਦੇ ਵਿੱਚ ਫਿਰ ਟੀਚਰ ਭੇਜਿਆ ਵੀ ਜੀ ਸੈਂਟਰ ਚੇਂਜ ਹੋ ਜਾਵੇਗਾ, ਲੇਕਿਨ ਬੋਰਡ ਦੇ ਅਧਿਕਾਰੀਆਂ ਨੇ ਫਿਰ ਜਿਹੜਾ ਹੈਗਾ ਉਹ ਸਰਕਾਰੀ ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਘਾਬਦਾਂ ਸੈਂਟਰ ਅਲਾਟ 8ਵੀਂ, 10ਵੀਂ ਅਤੇ 12ਵੀਂ ਲਈ ਕਰਕੇ ਭੇਜ ਦਿੱਤਾ ਗਾ। ਹੁਣ ਪ੍ਰੋਬਲਮ ਇਹ ਹੈ ਕਿ 70 ਕਿਲੋਮੀਟਰ ਦੂਰ ਹੈਗਾ, ਲੜਕੀਆਂ ਦੇ ਲਈ ਇੰਨੀ ਠੰਡ ਦੇ ਵਿੱਚ 344 ਲੜਕੀਆਂ ਦਾ ਜਾਣਾ ਬਹੁਤ ਮੁਸ਼ਕਲ ਹੈਗਾ। ਅਸੀਂ ਤਾਂ ਅਧਿਕਾਰੀਆਂ ਨੂੰ ਇਹੀ ਬੇਨਤੀ ਕਰਦੇ ਆਂਗੇ ਕਿ ਇਹਨਾਂ ਬੱਚਿਆਂ ਦਾ ਜਿਹੜਾ ਸੈਂਟਰ ਹੈਗਾ, ਉਹ ਬਹੁਤ ਨਜ਼ਦੀਕ ਦੇ ਸਕੂਲ ਦੇ ਵਿੱਚ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਕਰ ਦਿੱਤਾ ਜਾਵੇ ਤਾਂ ਕਿ ਵਿਦਿਆਰਥਣਾਂ ਪੇਪਰ ਦੇ ਸਕਣ।